ਪਿੰਡ ਦਬੜੀਖਾਨਾ ਦੇ ਗੁਰੂ ਘਰ ਦੇ ਵਿੱਚ ਲੱਗਿਆ ਜੀ ਕੈਂਪ, ਡਾਕਟਰ ਸਾਹਿਬਾਨ ਆਏ ਹੋਏ ਆ ਤੇ ਅੱਜ ਕਾਫੀ ਜਿਹੜੀਆਂ ਬਿਮਾਰੀਆਂ ਦਾ ਚੈੱਕਅਪ ਕੀਤਾ ਜਾਣਾ। ਪੇਸ਼ੈਂਟ ਜਿਹੜੇ ਪਹੁੰਚੇ ਹੋਏ ਆ ਆਪੋ ਆਪਣੀਆਂ ਦੁੱਖ ਤਕਲੀਫਾਂ ਲੈ ਕੇ, ਜਿਨ੍ਹਾਂ ਨੂੰ ਪ੍ਰੋਬਲਮ ਆ ਉਹ ਪੇਸ਼ੈਂਟ ਆ ਗਏ ਆ ਤੇ ਡਾਕਟਰ ਵੀ ਆਪਣੇ ਆ ਗਏ ਹੈਗੇ ਤੇ ਡਾਕਟਰਾਂ ਨੂੰ ਪੇਸ਼ੈਂਟ ਹੁਣ ਜਾ ਕੇ ਨੰਬਰ ਜਿਹੜੇ ਲੱਗ ਜਾਣੇ ਆ ਮਿਲਣਗੇ। ਤੇ ਡਾਕਟਰ ਵਾਦੀ ਹਸਪੀਟਲ, GT road, Bathinda, Pukhraj ਸਿਨੇਮੇ ਦੇ ਕੋਲੇ। ਬਾਕੀ ਤੁਸੀਂ ਦੇਖ ਲਓ। ਸੋ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਮਰੀਜ਼ਾਂ ਨੂੰ, ਉਹਨਾਂ ਨੂੰ ਅੱਜ ਚੈੱਕ ਕੀਤਾ ਜਾਣਾ ਤੇ ਚਾਹ ਪਾਣੀ ਵੀ ਲੱਗਿਆ ਹੋਇਆ। ਡਾਕਟਰ ਸਾਹਿਬ ਜਿੰਨੇ ਆਪਣੇ ਆ ਰਹੇ ਅੱਜ ਡਾਕਟਰ, ਉਹਨਾਂ ਨੂੰ ਚਾਹ ਪਾਣੀ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ। ਅੰਦਰ ਜਿਹੜੇ ਆਪਣੇ ਪੇਸ਼ੈਂਟ ਚੈੱਕ ਕਰ ਰਹੇ ਆ ਡਾਕਟਰ, ਵਧੀਆ ਜਿਹੜਾ ਮਰੀਜ਼ਾਂ ਨੂੰ ਚੈੱਕ ਕੀਤਾ ਜਾ ਰਿਹਾ, ਦੁੱਖ ਤਕਲੀਫਾਂ ਪੁੱਛੀਆਂ ਜਾ ਰਹੀਆਂ। ਹਾਂਜੀ ਜੱਗੇ, ਕੀ ਹਾਲ ਆ ਜੀ?
ਠੀਕ ਹੈ ਜੀ, ਠੀਕ ਹੈ ਜੀ।
ਤੁਹਾਨੂੰ ਕੀ ਆਪਣੀ ਦਿੱਕਤ ਆ ਰਹੀ ਆ, ਪ੍ਰੋਬਲਮ?
ਇੱਕ ਤਾਂ ਜੀ ਮੈਨੂੰ ਸ਼ੂਗਰ ਹੈ ਜੀ।
ਅੱਛਾ।
ਇੱਕ ਬਲੱਡ ਪ੍ਰੈਸ਼ਰ ਹੈ।
ਦਿਖਾਇਆ ਡਾਕਟਰਾਂ ਨੂੰ?
ਦਿਖਾਉਣੇ ਆ ਜੀ ਹੁਣ, ਬਸ ਪਰਚੀ ਕਟਾਈ ਹੈ।
ਠੀਕ ਹੈ, ਠੀਕ ਹੈ। ਬਾਬਾ ਜੀ, ਤੁਸੀਂ ਕਿ ਪਰਚੀ ਕਟਾਈ ਵਾਲੇ?
ਲੱਤਾਂ ਵੀ ਬਹੁਤ ਦੁਖਦੀਆਂ।
ਠੀਕ ਹੈ।
ਇੱਧਰ ਪੇਟ 'ਚ ਕੁਛ ਤਕਲੀਫ ਆ।
ਠੀਕ ਆ। ਠੀਕ ਆ।
ਛੇਤੀ ਲੈ ਕੇ ਜਾਓਗੇ ਤਾਂ ਉਸ ਹਿਸਾਬ ਨਾਲ ਵੀ ਕਿੰਨੇ ਟਾਈਮ 'ਚ ਲੈ ਕੇ ਜਾਓਗੇ। ਰੈਗੂਲਰ ਤੁਹਾਨੂੰ
ਸਾਰੇ ਪੇਸ਼ੈਂਟਾਂ ਨੂੰ ਜੋ ਡਾਕਟਰ ਡੀਲ ਕਰ ਰਹੇ ਆ ਤੇ ਦੁੱਖ ਤਕਲੀਫਾਂ ਪੁੱਛ ਰਹੇ ਆ। ਬਹੁਤ ਵਧੀਆ ਜਿਹੜਾ ਕੈਂਪ ਅੱਜ ਦਬੜੀਖਾਨਾ ਦੇ ਗੁਰੂ ਘਰ ਵਿੱਚ ਲੱਗਿਆ ਹੋਇਆ। ਤੇ ਬਾਕੀ ਆਪਣੇ ਡਾਕਟਰ ਛਿੰਦਾ ਜੀ ਆ ਰਹੇ ਆ, ਉਹਨਾਂ ਨਾਲ ਕਰਾਂਗੇ ਗੱਲਬਾਤ। ਤੇ ਹੋਰ ਆਪਣੇ ਜਿਹੜੇ ਡਾਕਟਰ ਬਠਿੰਡੇ ਤੋਂ ਵੱਡੇ ਡਾਕਟਰ ਆਏ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਮਿਲਾਂਗੇ। ਕਾਫੀ ਜਿਹੜੇ ਪੇਸ਼ੈਂਟ ਆ ਰਹੇ ਆ ਅੱਜ, ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਵੀ ਆ ਰਹੇ ਆ। ਦਬੜੀਖਾਨਾ ਗੁਰੂ ਘਰ ਦੇ ਵਿੱਚ ਬੀਬੀਆਂ ਸਾਡੀਆਂ ਆਈਆਂ ਹੋਈਆਂ। ਲਓ ਜੀ, ਆਪਣੇ ਅਮਰਜੀਤ ਸਿੰਘ ਜੀ। ਹੋਰ ਜੀ, ਠੀਕ ਠਾਕ ਹੋ? ਅੱਜ ਕੀ ਤਕਲੀਫ ਆ ਗਈ ਤੁਹਾਨੂੰ? ਗੋਡਾ ਦੁਖਦਾ? ਠੀਕ ਆ। ਕਿੰਨੇ ਕੁ ਚਿਰ ਤੋਂ? 2 ਸਾਲ ਤੋਂ। ਤੇ ਅੱਜ ਕੈਂਪ ਦੇ ਵਿੱਚ ਆਪਣੇ ਅਮਰਜੀਤ ਸਿੰਘ ਜੀ ਕੋਠੇ ਮੈਲੜ ਤੋਂ ਆਪਣਾ ਗੋਡਾ ਜਿਹੜਾ ਦਿਖਾਉਣ ਆਏ ਆ। ਤੇ ਤੋਂ ਬਾਈ ਗੁਰਦੀਪ ਬਰਾੜ ਪਹੁੰਚ ਚੁੱਕੇ ਆ ਆਪਣੀ ਟੀਮ ਨਾਲ।
ਸੋ ਇਧਰਲੇ ਪਾਸੇ ਬਾਬਾ ਬਸੰਤਾ ਭਲਵਾਨ, ਬਸੰਤ ਭਲਵਾਨ ਜੀ ਦੀ ਡਿਊਟੀ ਲੱਗੀ ਹੋਈ ਆ ਚਾਹ ਪਾਣੀ ਤੇ। ਨਾਲ ਆਪਣਾ ਬਾਈ, ਲੈ ਵੀ ਨਾਲ ਆਪਣਾ ਬਾਈ ਗੋਰੀ ਆ ਤੇ ਗੋਰੀ ਪਕੌੜੇ ਪਕੂੜੇ ਛਕਾ ਤੇ ਡਾਕਟਰਾਂ ਨੂੰ। ਸੋ ਬਹੁਤ ਵਧੀਆ ਸੇਵਾ ਕਰ ਰਹੇ ਆ ਬਾਈ ਆਪਣੇ ਨਾਲ। ਅੱਜ ਭਰਾ ਆਏ ਹੋਏ ਆ ਟੂਰਨਾਮੈਂਟ ਕਮੇਟੀ ਵਾਲੇ ਤੇ ਪ੍ਰਧਾਨ ਸਾਹਿਬ ਵੀ ਪਹੁੰਚੇ ਆ। ਤੇਜ ਬਰਾੜ ਗੋਡਾ ਦਿਖਾਉਣ ਆਇਆ ਬਾਈ।
ਅੱਛਾ ਜੀ। ਆ ਗੋਡਾ ਬਿਲਕੁਲ ਆ ਦੇਖੋ ਨਾ, ਹੱਡੀ ਫਾਲਤੂ ਹੈ। ਪਹਿਲਾਂ ਸੱਟ ਵੱਜੀ ਸੀਗੀ? ਹਾਂਜੀ। ਆਹ ਸਾਰੀ ਹੱਡੀ ਫਾਲਤੂ ਨਿਕਲੀ ਹੋਈ ਹੈ। ਆਹ ਰਗੜ ਖਾਂਦੀ ਹੈ, ਜਦੋਂ ਤੁਸੀਂ ਉੱਠਦੇ ਬੈਠਦੇ ਹੋ ਤਾਂ ਆਹੀ ਦਿੱਕਤ ਹੁੰਦੀ ਹੋਣੀ ਨਾ। ਤੋਰੇ ਫੇਰੇ ਦੇ ਵਿੱਚ ਤੁਸੀਂ ਕੰਮ ਕਰੋ ਜੀ, ਤੋਰੇ ਫੇਰੇ ਤੇ ਬਿਲਕੁਲ ਦਿੱਕਤ ਨਹੀਂ ਹੈ ਨਾ?
ਨਾ ਜੀ।
ਇੱਕ MRI ਕਰਾਓ। ਠੀਕ ਹੈ ਜੀ। ਜੇ ਆਹ ਵਾਲਾ ਜੋੜ ਆਪਣਾ ਠੀਕ ਰਿਹਾ, ਫਿਰ ਆਪਾਂ ਇਕੱਲਾ ਉੱਤੇ ਵਾਲੀ ਹੱਡੀ ਕੱਢ ਦਾਂਗੇ। ਆਹ ਕਰਕੇ ਰਗੜ ਖਾਂਦੀ ਹੈ।
ਡਾਕਟਰ ਸ਼ਿੰਦਾ ਜੀ ਆਪਣੇ ਪਹੁੰਚ ਚੁੱਕੇ ਆ ਤੇ ਉਹਨਾਂ ਨਾਲ ਕਰਦੇ ਆ ਗੱਲਬਾਤ। ਸਮੂਹ ਡਾਕਟਰ ਸਾਹਿਬਾਨਾਂ ਦੀ ਟੀਮ ਤੇ ਡਾਕਟਰ ਸ਼ਿੰਦਾ ਜੀ ਨਾਲ ਕਰਾਂਗੇ ਉਸ ਤੋਂ ਬਾਅਦ ਆਪਾਂ ਗੱਲਬਾਤ। ਹਾਂਜੀ ਡਾਕਟਰ ਸਾਹਿਬ, ਸਾਨੂੰ ਦਿਓ ਜਾਣਕਾਰੀ ਅੱਜ ਦੇ ਕੈਂਪ ਬਾਰੇ, ਡਾਕਟਰ ਸ਼ਿੰਦਾ ਜੀ ਦਬੜੀਖਾਨੇ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਬੜੀਖਾਨੇ ਦੇ ਲੰਗਰ ਹਾਲ ਦੇ ਵਿੱਚ ਵਾਦੀ ਹਸਪਤਾਲ ਦੇ ਵਿੱਚੋਂ ਡਾਕਟਰ ਮੀਤ ਸਿੰਘ, ਮੀਤ ਕਮਲ ਜੀ ਵਾਦੀ ਤੇ ਉਹਨਾਂ ਦੇ ਧਰਮ ਪਤਨੀ ਮੈਡਮ, ਜੋ ਔਰਤ ਰੋਗਾਂ ਦੇ ਮਾਹਰ ਨੇ, ਡਾਕਟਰ ਸੋਨੀਆ ਜੀ, ਉਹ ਸਾਡੇ ਵਿੱਚ ਇੱਥੇ ਪਹੁੰਚੇ ਹੈ। ਉਹਨਾਂ ਨੇ ਜਿਹੜਾ ਮੈਡੀਕਲ ਚੈੱਕਅਪ ਹੈ ਉਹ ਮਰੀਜ਼ਾਂ ਦਾ ਫ੍ਰੀ ਕਰ ਰਹੇ ਹੈ, ਦਵਾਈਆਂ ਉਹਨਾਂ ਨੂੰ ਫ੍ਰੀ ਦੇ ਰਹੇ ਹੈ। ਜੇ ਕਿਸੇ ਮਰੀਜ਼ ਨੂੰ ਕੋਈ ਹੋਰ ਟੈਸਟ ਜਿਹੜਾ ਹਸਪਤਾਲ 'ਚ ਜਾ ਕੇ ਹੋਣਾ ਹੈ, ਉਹ 50% ਡਿਸਕਾਊਂਟ 'ਤੇ ਕਰਨਗੇ।
ਠੀਕ ਹੈ।
ਅਤੇ ਸਾਡੀ ਕੋਸ਼ਿਸ਼ ਇਹੀ ਹੈ ਵੀ ਹਰ ਵਿਅਕਤੀ ਜੋ ਦਵਾਈ ਜਿਹਨਾਂ ਕੋਲ ਨਹੀਂ ਪਹੁੰਚ ਸਕਦੀ, ਉੱਥੇ ਦਵਾਈ ਦੇਣ ਵਾਲੇ ਡਾਕਟਰ ਲਿਆਂਦੇ ਜਾਣ।
ਠੀਕ ਹੈ।
ਤਾਂ ਕਿ ਜਿੱਥੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਉਹਦੇ ਨਾਲ ਸਾਡਾ ਵੀ ਸਮਾਜ ਸੇਵਾ ਦੇ ਤੌਰ 'ਤੇ ਫਰਜ਼ ਬਣਦਾ ਹੈ। ਅਸੀਂ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਬਲਾਕ ਬਾਜਾਖਾਨਾ ਦੇ ਸਮੂਹ ਸਾਥੀਆਂ ਵੱਲੋਂ ਅਤੇ ਨਗਰ ਦੀਆਂ ਪੰਚਾਇਤਾਂ ਦੇ ਸਹਿਯੋਗ ਦੇ ਨਾਲ ਸਾਡੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਨਛੱਤਰ ਸਿੰਘ ਜੀ ਪੋਲਾ, ਜੋ ਕਿ ਸ਼ੇਰੇ ਪੰਜਾਬ ਦਲ ਦੇ, ਉਹ ਵੀ ਸਾਡੇ ਵਿੱਚ ਹੈਗੇ, ਇੱਥੇ ਪਹੁੰਚੇ ਹੋਏ ਹੈ।
ਠੀਕ ਹੈ।
ਸਾਡੇ ਵਾਟਰ ਬੱਸ ਦੇ ਕਰਮਚਾਰੀ ਵੀ ਆਏ ਹੈ, ਹੋਰ ਸਮਾਜ ਸੇਵੀ ਵੀ ਸਾਡੇ ਨਾਲ ਇਹਦੇ ਵਿੱਚ ਸਹਿਯੋਗ ਦੇ ਰਹੇ ਆ। ਅਤੇ ਇੱਥੇ ਜਿਹੜਾ ਹੈਗਾ ਸਾਡੀ ਕੋਸ਼ਿਸ਼ ਇਹੀ ਹੈ ਵੀ ਹਰ ਵਿਅਕਤੀ ਜਿਹੜਾ ਸ਼ਹਿਰ ਵਿੱਚ ਜਾ ਕੇ ਇਲਾਜ ਨਹੀਂ ਕਰਵਾ ਸਕਦਾ ਗਾ, ਉਹਨਾਂ ਨੂੰ ਜਿਹੜੀਆਂ ਹੈਗੀਆਂ ਚੰਗੀਆਂ ਸਿਹਤ ਸੇਵਾਵਾਂ ਪਿੰਡ ਦੇ ਵਿੱਚ ਦਿੱਤੀਆਂ ਜਾਣ। ਅਤੇ ਅਸੀਂ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਹਾਂ ਵੀ ਹਰ ਇੱਕ ਵਿਅਕਤੀ ਨੂੰ ਚੰਗੀ ਸਿਹਤ, ਚੰਗੀ ਸਿੱਖਿਆ ਅਤੇ ਹਰ ਇੱਕ ਪ੍ਰਾਣੀ ਦੀ ਸੁਰੱਖਿਆ ਅਤੇ ਰੁਜ਼ਗਾਰ ਦੇ ਜਿਹੜੇ ਸਾਧਨ ਆ ਉਹ ਸਰਕਾਰ ਮੁਹੱਈਆ ਕਰਾਵੇ। ਸਾਨੂੰ ਚੰਗਾ ਪਾਣੀ ਮਿਲੇ, ਚੰਗਾ ਵਾਤਾਵਰਨ ਹੋਵੇ, ਸਾਡੀ ਧਰਤੀ ਵਧੀਆ ਹੋਵੇ, ਸਾਡਾ ਉਹ ਰੰਗਲਾ ਪੰਜਾਬ ਫੇਰ ਹੀ ਬਣੂਗਾ ਜੇ ਅਸੀਂ ਸਾਰੇ ਜਾਣੇ ਬਣਦਾ ਯੋਗਦਾਨ ਪਾਵਾਂਗੇ। ਅਸੀਂ ਇੱਥੇ ਪਹੁੰਚਣ 'ਤੇ ਡਾਕਟਰ ਮੀਤ ਕਮਲ ਜੀ ਅਤੇ ਡਾਕਟਰ ਸੋਨੀਆ ਜੀ ਅਤੇ ਉਹਨਾਂ ਦੀ ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਦੇ ਇਸ ਕੈਂਪ ਵਿੱਚ ਜੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਦੇ ਜਿਹੜੇ?
ਡਾਕਟਰ ਮੀਤ ਕਮਲ ਸਿੰਘ ਜੀ, ਇਹਨਾਂ ਨੇ ਹੱਡੀਆਂ ਜੋੜਾਂ ਦੇ ਜੋ ਪੇਸ਼ੈਂਟ ਹੈ ਉਹਨਾਂ ਦੇ ਚੈੱਕਅਪ ਕੀਤਾ ਅਤੇ ਡਾਕਟਰ ਸੋਨੀਆ ਜੀ ਹੈ ਜਿਹੜੇ ਉਹ ਔਰਤ ਰੋਗਾਂ ਦੇ, ਉਹਨਾਂ ਨੇ ਔਰਤਾਂ ਦੀਆਂ ਜੋ ਬਿਮਾਰੀਆਂ ਉਹਨਾਂ ਦੇ ਸੰਬੰਧ ਵਿੱਚ ਉਹਨਾਂ ਦੀ ਜਾਂਚ ਪੜਤਾਲ ਕਰਕੇ ਅਤੇ ਉਹਨਾਂ ਨੂੰ ਜੋ ਮੈਡੀਸਨ ਵਗੈਰਾ ਲਿਖੀ ਹੈ ਜਾਂ ਟੈਸਟ ਵਗੈਰਾ ਲਿਖੇ ਹੈਗੇ ਆ, ਜਾਂ ਕੁਛ ਪੁਰਾਣੇ ਪੇਸ਼ੈਂਟ ਸੀ ਜਿਹੜੇ ਰਿਪੋਰਟਾਂ ਲੈ ਕੇ ਆਏ ਆ, ਉਹਨਾਂ ਦੀਆਂ ਰਿਪੋਰਟਾਂ 'ਤੇ ਉਹਨਾਂ ਨੂੰ ਦੱਸਿਆ ਵੀ ਤੁਹਾਡਾ ਇਸ ਤਰ੍ਹਾਂ ਦਾ ਕਰਕੇ ਅੱਗੇ ਟਰੀਟਮੈਂਟ ਹੋ ਸਕਦਾ ਹੈਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਹੈ।
ਜੋ ਸੰਭਵ ਹੈ, ਕੋਸ਼ਿਸ਼ ਹੈ ਵੀ ਉਹ ਹਰ ਇੱਕ ਵਿਅਕਤੀ ਤੱਕ ਵਧੀਆ ਸਿਹਤ ਸਹੂਲਤਾਂ ਮੁਹੱਈਆ ਕਰਾਈਆਂ ਜਾਣ।
ਠੀਕ ਹੈ।
ਸਾਡੇ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਵੀਰ ਸਿੰਘ ਜੀ ਖਾਰਾ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਜੋ ਕੋਸ਼ਿਸ਼ ਹੈ ਵੀ ਹਰ ਪਿੰਡ ਦੇ ਵਿੱਚ, ਹੁਣ ਪਿਛਲੇ ਮਹੀਨੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੇ ਸਹਿਯੋਗ ਦੇ ਨਾਲ ਇੱਥੇ ਸਿਵਲ ਹਸਪਤਾਲ ਮੈਡੀਕਲ ਕਾਲਜ ਫਰੀਦਕੋਟ ਦੀ ਟੀਮ ਦੇ ਜਿਹੜਾ ਬਲੱਡ ਬੈਂਕ ਦਾ ਹੈਗਾ ਯੂਨਿਟ ਆ, ਉਹਦੇ ਵਿੱਚ ਅਸੀਂ 32 ਕੁ ਯੂਨਿਟ ਖੂਨਦਾਨ ਵੀ ਕਰਕੇ ਹਟੇ ਹਾਂ 12 ਤਰੀਕ ਨੂੰ, 12/1 ਨੂੰ।
ਹੂੰ।
ਸਾਡੀ ਕੋਸ਼ਿਸ਼ ਹੈ ਵੀ ਹਰ ਮਹੀਨੇ ਕੋਈ ਇਸ ਤਰ੍ਹਾਂ ਦਾ ਛੋਟਾ ਮੋਟਾ ਜੋ ਵੀ ਹੈਗਾ ਐਕਟੀਵਿਟੀ ਹੁੰਦੀ ਰਹੇ।
ਠੀਕ ਹੈ।
ਉਹਦੇ ਨਾਲ ਨਾਲੇ ਤਾਂ ਸਾਡੇ ਲੋਕਾਂ ਦੇ ਵਿੱਚ ਜਾਗਰਤੀ ਪੈਦਾ ਹੁੰਦੀ ਹੈ, ਨਾਲੇ ਹਰ ਵਿਅਕਤੀ ਜਿਹੜਾ ਹੈਗਾ ਉਹ ਜਿਹਨੂੰ ਨਹੀਂ ਵੀ ਪਤਾ ਹੈਗਾ ਜਾਂ ਕੋਈ ਘਰਾਂ 'ਚ ਬੈਠੇ ਆ, ਉਹ ਬਾਹਰ ਨਿਕਲਦੇ ਆ, ਕੋਈ ਆਂਢੀ ਗੁਆਂਢੀ ਉਹਨਾਂ ਦਾ ਦਰਦ ਸੁਣਦਾ, ਇਹ ਡਾਕਟਰ ਸੁਣਦੇ ਆ, ਇਹਨਾਂ ਦੇ ਦਿਲ ਦੇ ਵਿੱਚ ਰਹਿਮ ਆਉਂਦਾ, ਉਹਦੇ ਇਲਾਜ ਵਾਸਤੇ ਵੀ ਚਲੋ ਬੰਦਾ ਸਮਾਜ ਦੇ ਵਿੱਚ ਵਧੀਆ ਤਰੀਕੇ ਦੇ ਨਾਲ ਤੰਦਰੁਸਤ ਜ਼ਿੰਦਗੀ ਜਿਉ ਸਕੇ।
ਹਾਂਜੀ ਹਾਂਜੀ। ਠੀਕ ਹੈ। ਤੋ ਡਾਕਟਰ ਸਾਹਿਬ, ਜਿਹੜੇ ਆਪਣੇ ਦੌੜੀਖਾਨਾ ਜਾਂ ਹੋਰ ਆਪਣੇ ਤੁਹਾਡੇ ਅਟੈਚ ਦੇ ਵਿੱਚ ਆਪਣਾ ਟੱਚ ਦੇ ਵਿੱਚ ਹੈਗੇ ਆ ਪੇਸ਼ੈਂਟ ਕਈ, ਉਹਨਾਂ ਦਾ ਜੇ ਖਰਚਾ ਜ਼ਿਆਦਾ ਆਵੇ ਅਤੇ ਉਹਨਾਂ ਨੂੰ ਕੋਈ ਰਿਆਇਤ, ਕਈ ਉੱਦਾਂ ਦੇ ਪਰਿਵਾਰ ਹੁੰਦੇ ਆ।
ਇੰਨੀਆਂ ਰਿਆਇਤ ਤਾਂ ਉਹਨਾਂ ਨੂੰ ਇਹ ਕਿ ਜਿਹੜੀ ਪਿੰਡ ਲੈਵਲ 'ਤੇ ਅਸੀਂ ਸਹੂਲਤ ਹੈ, ਅਸੀਂ ਕਹਿੰਦੇ ਹਾਂ ਵੀ ਜੇ ਡਾਕਟਰਾਂ ਨੇ ਦਵਾਈ ਲਿਖੀ ਹੈ, ਉੱਥੋਂ ਜੋ ਟਰੀਟਮੈਂਟ ਆ, ਅਸੀਂ ਪਿੰਡ ਲੈਵਲ 'ਤੇ ਉਹਨੂੰ ਫਰੀ ਉਹਨਾਂ ਦਾ ਜਿਹੜਾ ਜੇ ਕੋਈ ਮੈਡੀਸਨ ਦੇਣੀ ਹੈ ਸੁਬਾਹ ਸ਼ਾਮ, ਉਹ ਅਸੀਂ ਫਰੀ ਮੈਡੀਕਲ ਉਹਨਾਂ ਦਾ ਜਿਹੜਾ ਚੈੱਕਅਪ ਕਰਕੇ ਉਹਨਾਂ ਨੂੰ ਜੋ ਬਣਦੀ ਹੈਗੀ ਹੈ ਸਹੂਲਤ ਉਹ ਦੇਵਾਂਗੇ ਅਤੇ ਦੇ ਵੀ ਰਹੇ ਹਾਂ।
ਹਾਂਜੀ। ਠੀਕ ਠੀਕ ਹੈ।
ਸਾਡੀ ਕੋਸ਼ਿਸ਼ ਹੈ ਵੀ ਜਿਵੇਂ
ਕਈ ਵਾਰੀ ਪੇਸ਼ੈਂਟ ਇੱਦਾਂ ਦੇ ਗਰੀਬ ਹੁੰਦੇ ਆ ਪਿੰਡ ਦੇ ਵਿੱਚੋਂ ਅਤੇ ਇਲਾਜ ਕਾਫੀ ਹੁਣ ਜ਼ਿਆਦਾ ਮਹਿੰਗਾ,
ਉਹਨਾਂ ਵਾਸਤੇ ਜਿਵੇਂ ਹੁਣ ਸਰਕਾਰ ਨੂੰ ਅਸੀਂ ਇਹੀ ਅਪੀਲ ਕਰਦੇ ਹਾਂ ਵੀ ਜਿਵੇਂ ਪਹਿਲਾਂ ਸਾਡੇ ਚੱਲਦੀ ਸੀਗੀ ਆਯੁਸ਼ਮਾਨ ਭਾਰਤ ਜਿਹੜੀ ਹੈਗੀ ਆ, ਉਹਦੇ ਵਿੱਚ ਸਾਰੀਆਂ ਬਿਮਾਰੀਆਂ ਹੀ ਕਵਰ ਕੀਤੀਆਂ ਜਾਣ, ਨਾ ਕਿ ਸਿਰਫ ਦੋ ਜਾਂ ਤਿੰਨ ਕੁ ਬਿਮਾਰੀਆਂ ਉਹਨਾਂ ਨੇ ਕਵਰ ਕਰਕੇ, ਜਿਵੇਂ ਇਕੱਲਾ ਚੂਲਾ ਬਦਲਣਾ ਜਾਂ ਯੂਰੋਲੋਜੀ ਦਾ ਹੈਗਾ ਜਾਂ ਕੋਈ ਛੋਟਾ ਮੋਟਾ ਮੈਡੀਸਨ ਦਾ ਹੈਗਾ, ਇਸ ਤਰ੍ਹਾਂ ਦੇ ਛੋਟੇ ਮੋਟੇ ਟਰੀਟਮੈਂਟ ਆ ਵੀ ਉਹਨਾਂ ਨੂੰ ਜੇ 5 ਲੱਖ ਦਾ ਇਲਾਜ ਦਿੱਤਾ ਤਾਂ 5 ਲੱਖ ਦੀ ਹਰ ਇੱਕ ਸਿਰ ਤੋਂ ਪੈਰਾਂ ਤੱਕ ਦੀ ਜੋ ਬਿਮਾਰੀ ਹੈਗੀ ਹੈ, ਉਹ ਹਰ ਇੱਕ ਬਿਮਾਰੀ ਦਾ ਇਲਾਜ ਆ ਉਸ ਆਯੁਸ਼ਮਾਨ ਦੇ ਵਿੱਚ ਹੋਣਾ ਚਾਹੀਦਾ।
ਠੀਕ ਹੈ ਜੀ।
ਜਿਵੇਂ ਪਹਿਲਾਂ ਸੁਸਾਇਟੀਆਂ ਦੇ ਵਿੱਚ ਭਾਰਤ ਭਾਈ ਘਨੱਈਆ ਜੀ ਦੀ ਸਕੀਮ ਸੀਗੀ, ਅਸੀਂ ਤਾਂ ਕਹਿੰਦੇ ਹਾਂ ਵੀ ਪੰਜਾਬ ਸਰਕਾਰ ਉਹ ਵੀ ਚਾਲੂ ਕਰੇ, ਉਹ ਵੀ ਸਾਥੋਂ ਅਸੀਂ ਪੈਸੇ ਦੇਣ ਨੂੰ ਸਾਰੇ ਲੋਕ ਤਿਆਰ ਹੈ ਵੀ ਜਿਹੜੀਆਂ ਬਣਦੀਆਂ ਸਿਹਤ ਸਹੂਲਤਾਂ ਉਹ ਦਿੱਤੀਆਂ ਜਾਣ, ਤਾਂ ਕਿ ਹਰ ਇੱਕ ਵਿਅਕਤੀ ਜਿਹੜਾ ਹੈਗਾ ਜਿਹਨੂੰ ਨਹੀਂ ਮਤਲਬ ਕੋਈ ਇਲਾਜ ਹੋ ਸਕਦਾ, ਉਹ ਇਹਨਾਂ ਸਕੀਮਾਂ ਰਾਹੀਂ ਕਰਵਾ ਸਕੇ।
ਠੀਕ। ਸੋ ਬਹੁਤ ਬਹੁਤ ਧੰਨਵਾਦ ਜੀ, ਸਾਡੇ ਡਾਕਟਰ ਛਿੰਦਾ ਜੀ ਨੇ ਜਿਹੜੀ ਜਾਣਕਾਰੀ ਦਿੱਤੀ ਆ ਅਤੇ ਨਾਲ ਸਾਡੇ ਡਾਕਟਰ ਸਾਹਿਬਾਨਾਂ ਦੀ ਜਿਹੜੀ ਟੀਮ ਬਠਿੰਡੇ ਤੋਂ ਆਈ ਹੋਈ ਆ। Thank you ਜੀ, ਧੰਨਵਾਦ ਸਾਰੇ ਡਾਕਟਰ ਸਾਹਿਬਾਨਾਂ ਦਾ ਅਤੇ ਨਾਲ ਸਾਡੇ ਉਹ ਕੰਦ ਵਾਲੇ ਪਿੰਡ ਤੋਂ ਵੀਰ ਵਿਸ਼ੇਸ਼ ਤੌਰ 'ਤੇ ਜਿਹੜੇ ਅੱਜ ਆਏ ਆ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਤੇ ਇੱਧਰਲੇ ਪਾਸੇ ਪੇਸ਼ੈਂਟ ਜਿਹੜੇ ਆ ਰਹੇ ਆ, ਉਹਨਾਂ ਨੂੰ ਵੀ ਦੇਖ ਰੇਖ ਜਿਹੜੀ ਦੁੱਖ ਤਕਲੀਫਾਂ ਸੁਣੀਆਂ ਜਾ ਰਹੀਆਂ ਡਾਕਟਰਾਂ ਦੀਆਂ। ਲਿਆਓ ਜੀ। ਤੇ ਸਾਬਕਾ ਸਰਪੰਚ ਸੁਰਜੀਤ ਸਿੰਘ ਜੀ ਵੜੈਂਗ ਸਾਹਿਬ ਗੋਲੇ ਵਾਲੀ, ਉਹ ਵੀ ਪਹੁੰਚ ਚੁੱਕੇ ਆ ਅਤੇ ਹੁਣ ਸਨਮਾਨਿਤ ਜਿਹੜਾ ਕੀਤਾ ਜਾਣਾ ਸਾਡੇ ਡਾਕਟਰ ਸਾਹਿਬਾਨਾਂ ਦੀ ਟੀਮ ਨੂੰ। ਸਾਡੇ ਡਾਕਟਰ ਮੀਤ ਕਮਲ ਜੀ ਵਾਦੀ ਸਾਹਿਬ ਦਾ ਜਿਹੜਾ ਸਨਮਾਨ ਕੀਤਾ ਜਾ ਰਿਹਾ ਦਬੜੀਖਾਨਾ ਪਿੰਡ ਵੱਲੋਂ, ਸਾਡੇ ਸਾਬਕਾ ਸਰਪੰਚ ਸੁਰਜੀਤ ਸਿੰਘ ਜੀ ਗੋਲੇ ਵਾਲਾ, ਨਾਲ ਸਾਡੇ ਡਾਕਟਰ ਛਿੰਦਾ ਜੀ, ਜਗਦੀਸ਼ ਜੀ ਅਤੇ ਸ਼ਿਵਰਾਜ ਜੀ, ਗੁਰਜੰਟ ਜੀ। ਲਓ ਜੀ, ਸਾਡੇ ਸੁਖਦੀਪ ਅਤੇ ਜਗਦੀਪ ਜੀ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ। ਵਾਦੀ ਹਸਪੀਟਲ ਦੀ ਸਮੁੱਚੀ ਟੀਮ ਆ। ਸ਼੍ਰੀ ਗੁਰੂ ਨਾਨਕ ਦੇਵ ਚੈਰੀਟੇਬਲ ਜਾ ਰਿਹਾ। ਸ਼੍ਰੀ ਗੁਰੂ ਨਾਨਕ ਦੇਵ ਜੀ ਚੈਰੀਟੇਬਲ ਹਸਪੀਟਲ ਭਗਤਾ ਭਾਈ ਕਾ ਤੋਂ ਡਾਕਟਰ ਸਾਹਿਬਾਨਾਂ ਦੀ ਜੋ ਟੀਮ ਆਈ, ਉਹਨਾਂ ਦਾ ਵਿਸ਼ੇਸ਼ ਸਨਮਾਨ ਜਿਹੜਾ ਦਬੜੀਖਾਨਾ ਪਿੰਡ ਵੱਲੋਂ ਕੀਤਾ ਜਾ ਰਿਹਾ। ਆਓ ਜੀ, ਬਾਈ ਪਰਮਿੰਦਰ ਜੀ ਦਾ ਵੀ ਸਨਮਾਨ ਜਿਹੜਾ ਹੁਣ ਹੋਣ ਜਾ ਰਿਹਾ। ਆਓ ਜੀ, ਹੁਣ ਅਮਨ ਬਾਈ ਤੇ ਬੰਟੀ ਬਾਈ ਦਾ ਸਨਮਾਨ ਹੋਣ ਜਾ ਰਿਹਾ।
ਬਾਈ ਅਮਨ ਤੇ ਬੰਟੀ ਜੀ। ਸੋ ਬਹੁਤ ਬਹੁਤ ਧੰਨਵਾਦ ਸਮੁੱਚੀ ਡਾਕਟਰ ਸਾਹਿਬਾਨਾਂ ਦੀ ਟੀਮ ਦਾ। ਆਓ ਜੀ ਹੁਣ ਸਨਮਾਨ ਸਾਡੇ ਡਾਕਟਰ ਛਿੰਦਾ ਜੀ ਦਾ, ਗੁਰੂ ਨਾਨਕ ਦੇਵ ਚੈਰੀਟੇਬਲ ਹਸਪੀਟਲ ਵੱਲੋਂ। ਆਓ ਜੀ ਡਾਕਟਰ ਸ਼ਿਵਰਾਜ ਜੀ ਦਾ ਸਨਮਾਨ। ਡਾਕਟਰ ਗੁਰਜੰਟ ਸਿੰਘ ਜੀ ਦਾ ਸਨਮਾਨ। ਆਓ ਜੀ ਹੁਣ ਜਗਦੀਸ਼ ਸਿੰਘ ਜੀ ਦਾ ਸਨਮਾਨ, ਜਗਦੀਸ਼ ਸਿੰਘ ਜੀ ਢਿੱਲੋਂ।
ਠੀਕ ਹੈ ਜੀ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ। Thank you doctor ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਨੂੰ ਮੌਕਾ ਦੇਣ ਲਈ, ਸੇਵਾ ਕਰਨ ਲਈ।
Thank you.
ਬਹੁਤ ਧੰਨਵਾਦ ਕਰਦੇ ਹੈਗੇ ਆ ਡਾਕਟਰ ਸਾਹਿਬ ਦਾ, ਡਾਕਟਰ ਸ਼ਿੰਦਾ ਜੀ ਦਾ ਜੀ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਕਰਨ ਦਾ ਮੌਕਾ ਦਿੱਤਾ। ਡਾਕਟਰ ਸਾਹਿਬ ਨੇ ਇੱਕ ਬਹੁਤ ਵਧੀਆ ਗੱਲ ਕਹੀ ਕਿ ਸਾਡੀ ਵੀ ਸਰਕਾਰ ਨੂੰ ਦਰਖਾਸਤ ਹੈਗੀ ਹੈ, ਬੇਨਤੀ ਕਰਦੇ ਹਾਂ ਸਰਕਾਰ ਨੂੰ ਅਸੀਂ ਕਿ ਆਯੁਸ਼ਮਾਨ ਦੇ ਵਿੱਚ ਸਾਰੇ ਇਲਾਜ ਵਿੱਚ ਇੰਕਲੂਡ ਕੀਤੇ ਜਾਣ, ਸਿਰਫ ਇੱਕ ਜਾਂ ਦੋ ਆਪਰੇਸ਼ਨ ਨਹੀਂ, ਬਾਕੀ ਸਾਰੇ ਵੀ ਜਿਹੜਾ ਉੱਤੋਂ ਤੋਂ ਲੈ ਕੇ ਨੀਚੇ ਤੱਕ ਸਾਰਾ ਮੁਫਤ ਕੀਤਾ ਜਾਵੇ ਮਰੀਜ਼ਾਂ ਲਈ।
ਹਾਂਜੀ। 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 ਹਾਂਜੀ।
ਠੀਕ, ਧੰਨਵਾਦ।
ਸੋ ਜ਼ਰੂਰ ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ, ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ, ਇਹ ਜਿਹੜੀਆਂ ਦੁੱਖ ਤਕਲੀਫ ਨੇ, ਇਹ ਵੀ ਜ਼ਰੂਰ ਜਿਹੜੇ ਆਪਣੇ ਇਹਨਾਂ 'ਤੇ ਗੌਰ ਕੀਤੀ ਜਾਵੇ। ਸੋ ਇਹ ਬੇਨਤੀਆਂ ਨੇ ਸਾਡੇ ਡਾਕਟਰ ਸਾਹਿਬਾਨਾਂ ਵੱਲੋਂ ਵੀ, ਜ਼ਰੂਰ ਸਰਕਾਰ ਇਹਨਾਂ 'ਤੇ ਗੌਰ ਕਰੇ। ਧੰਨਵਾਦ। ਸਾਡੇ ਡਾਕਟਰ ਕਮਲ ਬਾਦੀ ਜੀ, ਬਹੁਤ ਬਹੁਤ ਧੰਨਵਾਦ ਬਾਈ ਲਦੇਨ ਜੀ, ਤੁਸੀਂ ਬਹੁਤ ਸੇਵਾ ਕੀਤੀ। ਅਤੇ ਉਧਰਲੇ ਪਾਸੇ ਬਾਬੇ ਬਸੰਤ ਦਾ ਧੰਨਵਾਦ, ਬਹੁਤ ਸੇਵਾ ਕੀਤੀ, ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ, ਲਾਈਕ ਕਮੈਂਟ ਜ਼ਰੂਰ ਕਰਿਓ।